ਕਬੱਡੀ ਦਾ ਖਿਡਾਰੀ ਹੋਇਆ। ਇਹ ਮੁੰਡਾ ਉਹਦੇ ਪਿੰਡ ਦਾ, ਇਹ ਮੋਗੇ ਜ਼ਿਲ੍ਹੇ ਦਾ ਭਿੰਡਰ ਪਿੰਡ। ਉਦਾਂ ਤੇ ਭਿੰਡਰਾਂ ਇੱਕ ਮਾਝੇ 'ਚ ਵੀ ਪੈਂਦਾ, ਇੱਕ ਮੇਰਾ ਖਿਆਲ ਆ ਦੁਆਬੇ 'ਚ ਭਿੰਡਰ ਪੈਂਦਾ। ਇਹ ਭਿੰਡਰ ਕਲਾਂ ਮੇਰੇ ਵੀਰੋ, ਤਿੰਨ ਭਿੰਡਰ ਨੇ ਪੰਜਾਬ ਦੇ ਵਿੱਚ। ਮਾਹਲੇ ਵਾਲਾ ਪਾਲ ਆ ਗਿਆ, ਮਾਹਲੇ ਵਾਲਾ ਪਾਲ ਆ ਗਿਆ। ਚਾਰ ਨੇ, ਚਾਰਾਂ ਦੇ ਵਿੱਚੋਂ ਮੈਂ ਵੇਖਦਾ ਵੀ ਕੌਣ ਗੁੱਟ ਫੜਦਾ, ਕੌਣ ਲੱਤੀ ਲੱਗਦਾ। ਡੱਗੋ ਵਾਲਾ ਸ਼ਰਨਾ ਮੂਹਰੇ ਹੋ ਗਿਆ। ਇਹਨੂੰ ਮੇਲੇ ਬਣਾਉਣੇ ਆਉਂਦੇ ਆ, ਇਹਨੂੰ ਹੰਦਿਆਂ ਦੇ ਕੋਲ ਆ ਕੇ ਰਿੱਡ ਢਾਉਣੇ ਆਉਂਦੇ। ਓ ਵਾਹਿਗੁਰੂ ਮਿਹਰ ਕਰੇ, ਵਾਹਿਗੁਰੂ ਮਿਹਰ ਕਰੇ। ਪਾਲ ਠੀਕ ਹੈ? ਬਚ ਗਿਆ ਪਾਲ? ਠੀਕ ਆ ਪਾਲ? ਬਾਈ ਦੱਸੀ ਪਾਲ ਠੀਕ ਆ? ਠੀਕ ਹੈ ਯਾਰ, ਵਾਹਿਗੁਰੂ ਮਿਹਰ ਕਰੇ। ਮੁੰਡਾ ਪਹਿਲਾਂ ਹੀ ਦੋ ਸਾਲ ਸੱਟ ਦਾ ਕਰਕੇ ਬੈਠਾ ਰਿਹਾ, ਹੁਣ ਬਾਬਾ ਮਿਹਰ ਕਰੇ ਨਾ ਲੱਗੇ। ਸਾਰੇ ਅਰਦਾਸ ਬੇਨਤੀ ਕਰਿਓ, ਸਾਰੇ ਅਰਦਾਸ ਬੇਨਤੀ ਕਰਿਓ ਤੇ ਤਾੜੀਆਂ ਮਾਰ ਕੇ ਹੌਸਲਾ ਦਿਓ ਮੁੰਡੇ ਨੂੰ। ਲੈ ਵੀ ਪਾਲ, ਕੋਈ ਗੱਲ ਨਹੀਂ ਚੋਬਰਾ। ਇਹ ਦੁੱਖ ਲੱਗਦਾ ਮੇਰੇ ਵੀਰੋ, ਜਦੋਂ ਦੋ ਸਾਲਾਂ ਤੋਂ ਬਾਅਦ ਤੁਸੀਂ ਆਪ ਸੋਚ ਕੇ ਦੇਖਿਓ ਵੀ ਕਬੱਡੀ ਖੇਡੀ ਨਾ ਹੋਵੇ, ਖੇਡਣ ਲੱਗੇ ਫਿਰ ਇਹੋ ਜਿਹਾ ਚਾਂਸ ਹੋ ਜਾਵੇ ਤੇ ਮੁਸ਼ਕਲ ਹੋ ਜਾਂਦਾ। ਵਾਹਿਗੁਰੂ ਮਿਹਰ ਕਰੇ, ਪਾਲ ਠੀਕ ਹੈ। ਮੈਨੂੰ ਤਾਂ ਲੱਗਿਆ ਸੀ ਵੀ ਜ਼ਿਆਦਾ ਹੋ ਸਕਦਾ, ਪਰ ਵਾਹਿਗੁਰੂ ਮਿਹਰ ਕਰੇ। ਇਹ ਆਪ ਹੈ ਵਾਹਿਗੁਰੂ ਜਿਹੜਾ ਹੱਥ ਦੇ ਕੇ ਰੱਖ ਜਾਂਦਾ, ਉਹੀ ਹੈ ਸਾਰਾ ਕੁਝ, ਉਹ ਜਾਣਦਾ, ਉਹ ਸਾਰਿਆਂ ਨੇ ਅਰਦਾਸ ਕਰਨੀ ਹੈ। ਇਹੀ ਮੇਰੇ ਵੀਰੋ, ਭਾਵੇਂ ਵਿਰੋਧੀ ਟੀਮਾਂ 'ਚ ਖੇਡ ਰਹੇ ਆ, ਸੁਲਤਾਨ ਨੇ ਵੀ ਅਰਦਾਸ ਕੀਤੀ ਹੈ, ਅੰਬੇ ਨੇ ਵੀ ਹੱਥ ਜੋੜੇ ਆ। ਇਹ ਪਲੇਅਰ ਮੇਰੇ ਵੀਰੋ ਇੱਕ ਦੂਜੇ ਦੀ ਕਦੇ ਵੀ ਇਦਾਂ ਨਹੀਂ ਚਾਹੁੰਦੇ। ਇਹ ਚਾਹੁੰਦੇ ਆ ਵੀ ਸਾਰੇ ਮਾਵਾਂ ਦੇ ਪੁੱਤ ਆ, ਸਾਰੇ ਸਾਡੇ ਵੀਰ ਹੈ। ਬੇਸ਼ੱਕ ਅੱਡੋ ਅੱਡ ਟੀਮਾਂ 'ਚ ਖੇਡਣਾ ਪੈਂਦਾ ਇਹਨਾਂ ਨੂੰ। ਸੋ ਸਾਰੇ ਪਲੇਅਰਾਂ ਦਾ ਵੀ ਧੰਨਵਾਦ ਹੈ ਤੇ ਆਪਾਂ ਬੇਨਤੀ ਕਰਦੇ ਹਾਂ ਵਾਹਿਗੁਰੂ ਦੇ ਅੱਗੇ, ਜਿਵੇਂ ਸਾਡੀ ਸੁਬਾਹ ਮੰਨੀ ਹੈ ਮੀਂਹ ਨਹੀਂ ਪਿਆ, ਇਦਾਂ ਹੀ ਮੰਨ ਲੈ ਰੱਬ ਇਹ ਮੁੰਡੇ ਦੇ ਕੋਈ ਜ਼ਿਆਦਾ ਸੱਟ ਨਾ ਹੋਵੇ। ਵਾਹਿਗੁਰੂ ਮਿਹਰ ਕਰੇ। ਜ਼ਿਆਦਾ ਸੱਟ ਹੈ? ਫਸਟ ਏਡ ਵਾਲੇ ਮਿੰਟੂ ਜੀ, ਫਸਟ ਏਡ ਵਾਲੇ ਹੈਗੇ ਆ ਆਪਾਂ ਕੀਤੇ ਵੇ ਵੀਰ? ਹਾਂ, ਮਾੜਾ ਜਿਹਾ ਉਹਨਾਂ ਨੂੰ ਬੁਲਾ ਦਿਓਗੇ? ਮੈਨੂੰ ਲੱਗਦਾ ਵੀ ਗਿੱਟੇ ਤੇ ਜ਼ਿਆਦਾ ਸੱਟ ਹੈ ਮੁੰਡੇ ਦੇ। ਨਿਕਲਿਆ ਜਾਂ ਕਿੱਦਾਂ ਵੀਰੋ? ਸੱਟ ਜ਼ਿਆਦਾ ਬਈ ਮੁੰਡੇ ਦੇ। ਤੁਸੀਂ ਸਵੇਰ ਤੋਂ ਲੈ ਕੇ ਕਬੱਡੀ ਦਾ ਨਜ਼ਾਰਾ ਦੇਖਿਆ, ਇਹ ਮੁੰਡੇ ਦੇ ਸੱਟ ਜ਼ਿਆਦਾ ਲੱਗੀ ਹੈ। ਹੁਣ ਮੈਂ ਬੇਨਤੀ ਕਰਦਾ ਵੀ ਤੁਸੀਂ ਮੇਲਾ ਦੇਖਣ ਆਏ ਹੋ ਤੇ ਇਹ ਮੁੰਡੇ ਦਾ ਆਪਾਂ ਗੇੜਾ ਲਾਉਣਾ ਮਨਜ਼ੂਰ ਆ? ਲਵਾਵਾਂਗੇ ਨਾ? ਜਿੰਨਾ ਵੀ ਯੋਗਦਾਨ ਤੁਸੀਂ ਆਪਾਂ ਆਈਸ ਪਹੁੰਚਦੀ ਕਰ ਦਿਓ ਜੀ, ਕਿਉਂਕਿ ਇਹ ਮੇਰੇ ਵੀਰੋ ਕੋਈ ਬਿਰਲੇ ਟਾਟੇ ਦੇ ਮੁੰਡੇ ਤਾਂ ਨਹੀਂ, ਇਹਨਾਂ ਨੂੰ ਇਹੀ ਗਰਾਊਂਡਾਂ ਦਾ ਕਰਕੇ ਕਮਾਈ ਹੈ। ਪਹਿਲਾਂ ਦੋ ਸਾਲ ਬੈਠਾ ਰਿਹਾ ਘਰੇ, ਹੁਣ ਵੀ ਮੈਨੂੰ ਲੱਗਦਾ ਪਤਾ ਨਹੀਂ ਕਿੰਨਾ ਟਾਈਮ, ਕਿਉਂਕਿ ਗਿੱਟੇ ਤੇ ਸੱਟ ਬਹੁਤ ਹੈ। ਜਦੋਂ ਵੀ ਇਹ ਮੈਚ ਜਾਂ ਤੇ ਮੁੱਕਣ ਲੱਗਿਆ ਜਾਂ ਉਸ ਤੋਂ ਬਾਅਦ ਜਾਂ ਹੁਣ, ਇੱਕ ਵੀਰ ਦੇ ਵੱਲੋਂ ਸੌ ਡਾਲਰ ਆ ਗਿਆ, ਬਹੁਤ ਬਹੁਤ ਧੰਨਵਾਦ। ਇਹ ਪਲੇਅਰ ਦਾ ਗੇੜਾ ਲਗਾਇਆ ਜਾਣਾ। ਜਿੰਨੇ ਵੀ ਕਿਸੇ ਦੀ ਸ਼ਰਧਾ ਪੰਜ, ਦਸ, ਪੰਜਾਹ, ਜਿੰਨੀ ਵੀ ਤੁਹਾਡੀ ਜੇਬ ਝੱਲਦੀ ਹੈ, ਕਿਉਂਕਿ ਆਪਾਂ ਖੜੇ ਖੜੇ ਕਈ ਵਾਰ ਵੀਹ ਪੰਜਾਹ ਖਰਚ ਦਿੰਨੇ ਆ। ਤੁਹਾਡਾ ਇਹੀ ਯੋਗਦਾਨ ਹੋਣਾ ਵੀ ਤੁਸੀਂ ਇਹ ਮੁੰਡੇ ਦੇ ਲਈ, ਇਹਦੇ ਲਈ ਖੜ ਗਏ ਹੋ। ਪਹਿਲਾਂ ਦੋ ਸਾਲ ਇਹਦੇ ਲਈ ਖੜੇ ਆ ਕਲੱਬ ਵਾਲੇ, ਰੋਮੀ ਨੇ ਮਿਹਨਤ ਕਰਾਈ ਹੈ। ਹੁਣ ਇਹਦਾ ਦਿਲ ਨਾ ਟੁੱਟੇ, ਉਹਨੂੰ ਲੱਗੇ ਯਾਰ ਮੇਰੇ ਲਈ ਲੋਕ ਖੜੇ ਆ। ਜਦੋਂ ਵੀ ਇਹ ਗੇੜਾ ਲਾਉਣਗੇ, ਜਿੰਨੀ ਵੀ ਤੁਹਾਡੀ ਸ਼ਰਧਾ, ਜ਼ਰੂਰ ਮਾਣ ਤਾਣ ਕਰਿਓ ਇਸ ਮੁੰਡੇ ਦਾ।
ਸਾਰੇ ਪਲੇਅਰ ਇਕੱਠੇ ਹੋ ਕੇ ਗੇੜਾ ਲਾਉਣਗੇ। ਅੰਬਿਆ ਜਿੰਨਾ ਵੀ ਤੁਹਾਡਾ ਜੀ ਰਿੱਕੀ ਰਟੌਲ ਵੱਲੋਂ ਪੰਜ ਸੌ ਡਾਲਰ ਸਾਰੇ ਵੀਰਾਂ ਦੇ ਵੱਲੋਂ ਧੰਨਵਾਦ ਹੈ। ਇੱਥੋਂ ਸ਼ੁਰੂ ਹੋ ਜਾਓ ਵੀਰੋ, ਜਿੰਨੀ ਵੀ ਤੁਹਾਡੀ ਕਿਸੇ ਦੀ ਸ਼ਰਧਾ, ਜੇ ਆਪਾਂ ਪੇ ਆਈਡੀ ਕਰਾਉਣਾ ਚਾਹੁੰਦੇ ਹੋ ਨੰਬਰ ਜ਼ਰੂਰ ਬੋਲ ਦਿਓ। ਆ ਮੈਨੂੰ ਵੀ ਕੋਈ ਵੀਰ ਦੇ ਗਿਆ ਸੀ, ਆ ਮੇਰੇ ਵਾਲੇ ਵੀ ਰੱਖ ਲਓ। ਆ ਸ਼ਰਨ ਪਾ ਦੀ। ਹਰੀ ਸਿੰਘ ਜਰਨੈਲ ਹਰੀ ਸਿੰਘ ਨਲਵਾ ਕਬੱਡੀ ਕਲੱਬ ਵੱਲੋਂ ਇੱਕ ਹਜ਼ਾਰ ਡਾਲਰ। ਆਈਸ ਪੈਕ ਪਹੁੰਚਦਾ ਕਰ ਦਿਓ ਜੀ ਗੁਰਪ੍ਰੀਤ ਜੀ, ਆਈਸ ਪਹੁੰਚਦੀ ਕਰ ਦਿਓ ਜੇ ਗਰਾਊਂਡ 'ਚ ਪਹੁੰਚਦੀ ਕਰ ਸਕਦੇ ਹੋ। ਯਾਰ ਬਾਬਾ ਮਿਹਰ ਕਰੇ ਕਿਸੇ ਵੀ ਖਿਡਾਰੀ ਦੇ ਸੱਟ ਫੇਟ ਨਾ ਲੱਗੇ। ਜਿੰਨੀ ਵੀ ਕਿਸੇ ਦੀ ਸ਼ਰਧਾ ਦਰਸ਼ਕ ਵੀਰੋ, ਕੋਈ ਫਰਕ ਨਹੀਂ ਪੈਂਦਾ ਆਪਾਂ ਨੂੰ, ਦਸਾਂ ਨਾਲ ਪੰਜਾਂ ਨਾਲ ਆਪਾਂ ਪੇ ਆਈਡੀ ਨੰਬਰ ਵੀ ਬੋਲ ਦਿੰਨੇ ਆ ਇੱਕ। ਉਹ ਜਿਹੜੇ ਵੀਰ ਨਾਲ ਜਿਨ੍ਹਾਂ ਜਿਨ੍ਹਾਂ ਕੋਲੇ ਕੈਸ਼ ਨਹੀਂ ਹੈ, ਜਿਹੜੇ ਕੈਸ਼ ਕੈਰੀ ਨਹੀਂ ਕਰਦੇ, ਉਹ ਕਿਰਪਾ ਕਰਕੇ ਜਿੰਨੇ ਵੀ ਕਿਸੇ ਦੀ ਸ਼ਰਧਾ, ਕਿਉਂਕਿ ਆਪਾਂ ਸਵੇਰ ਤੋਂ ਇਹਨਾਂ ਮੁੰਡਿਆਂ ਨੇ ਆਪਾਂ ਨੂੰ ਵਧੀਆ ਖੇਡ ਦਿਖਾਈ ਹੈ, ਆਪਣਾ ਮਨੋਰੰਜਨ ਕਰ ਰਹੇ ਹੈ। ਇਸ ਮੇਲੇ ਤੇ ਕੋਈ ਟਿਕਟ ਨਹੀਂ, ਆਪਾਂ ਫ੍ਰੀ ਦੇਖਣ ਆਏ ਆ। ਇਹ ਸਮਝ ਲਿਓ ਵੀ ਯਾਰ ਦਸ ਡਾਲਰ ਟਿਕਟ ਲਾਤੀ, ਜੇ ਸਾਰਿਆਂ ਨੇ ਵੀ ਦਸ ਦਸ ਪੰਦਰਾਂ ਪੰਦਰਾਂ ਵੀਹ ਵੀਹ ਕਰਤੇ, ਇਹ ਮੁੰਡਾ ਜਿਹੜਾ ਪੰਜ ਮਹੀਨੇ ਜਾਂ ਛੇ ਮਹੀਨੇ, ਪਤਾ ਨਹੀਂ ਬਾਬਾ ਮਿਹਰ ਕਰੇ ਵੀ ਇਹ ਤਾਂ ਮਹੀਨੇ 'ਚ ਠੀਕ ਹੋ ਜੇ, ਪਰ ਜਿਹੜਾ ਵੀ ਇਹਦਾ ਕੰਮ ਦਾ ਨੁਕਸਾਨ ਹੋਊ, ਇਹ ਮੁੰਡਾ ਸਟੂਡੈਂਟ ਆ, ਇੱਥੇ ਆਪ ਰਹਿੰਦਾ, ਤੇ ਜਦੋਂ ਸਟੂਡੈਂਟ ਹੋਈਏ ਕੰਮ ਤੋਂ ਇੰਨਾ ਨੁਕਸਾਨ ਹੋ ਜਾਣਾ। ਹੱਥ ਜੋੜ ਕੇ ਬੇਨਤੀ ਆ ਸਾਰੀ ਸੰਗਤ ਦੇ ਅੱਗੇ, ਤੁਸੀਂ ਰੱਬ ਦਾ ਰੂਪ ਹੋ, ਤੁਸੀਂ ਖੜਦੇ ਹੋ, ਹਰੇਕ ਦੇ ਨਾਲ ਖੜਦੇ ਹੋ, ਤੇ ਅੱਜ ਫੇਰ ਸਮਾਂ ਆ ਗਿਆ ਵੀ ਅਸੀਂ ਖੜਨਾ। ਪੇ ਆਈਡੀ ਨੰਬਰ ਜਿਨ੍ਹਾਂ ਕੋਲ ਕੈਸ਼ ਨਹੀਂ ਹੈ ਉਹ ਕਰ ਸਕਦੇ ਹੋ ਜ਼ੀਰੋ ਚਾਰ ਸੌ ਚੌਵੀ ਇੱਕ ਸੌ ਪੰਜਾਹ ਇੱਕ ਸੌ ਬੱਤੀ, ਜ਼ੀਰੋ ਫੋਰ ਟੂ ਫੋਰ ਵਨ ਫਾਈਵ ਜ਼ੀਰੋ ਵਨ ਥ੍ਰੀ ਟੂ, ਇਹ ਪੇ ਆਈਡੀ ਨੰਬਰ ਆ ਜ਼ੀਰੋ ਚਾਰ ਸੌ ਚੌਵੀ ਇੱਕ ਸੌ ਪੰਜਾਹ ਇੱਕ ਸੌ ਬੱਤੀ। ਇਹ ਮੇਰੇ ਵੀਰ ਜਿਨ੍ਹਾਂ ਕੋਲੇ ਕੈਸ਼ ਨਹੀਂ ਹੈ ਉਹ ਇਸ ਨੌਜਵਾਨ ਦੀ ਮਦਦ ਕਰ ਸਕਦੇ ਹੋ। ਸਾਰੇ ਇਹਦੇ ਸੱਟ ਲੱਗੀ ਜ਼ਰੂਰ ਹੈ ਪਰ ਜ਼ਿਆਦਾ ਨਾ ਹੋਵੇ। ਨਾਲ ਦੀ ਨਾਲ ਜਿਹੜੇ ਨਹੀਂ ਕਰ ਸਕਦੇ ਦਾਨ, ਉਹ ਅਰਦਾਸ ਜ਼ਰੂਰ ਕਰਿਓ, ਕਿਉਂਕਿ ਕੋਈ ਨਾ ਕੋਈ ਭਾਗਾਂ ਵਾਲੀ ਰੂਹ ਹੁੰਦੀ ਹੈ ਜਿਹਦੀ ਅਰਦਾਸ ਵਾਹਿਗੁਰੂ ਸੁਣ ਲੈਂਦਾ। ਜਿਹੜੇ ਮਾਣ ਸਨਮਾਨ ਜਾਂ ਯੋਗਦਾਨ ਇਹਦੇ ਵਿੱਚ ਨਹੀਂ ਪਾ ਸਕਦੇ, ਉਹ ਕਿਰਪਾ ਕਰਕੇ ਅਰਦਾਸ ਬੇਨਤੀ ਜ਼ਰੂਰ ਕਰਿਓ। ਉਧਰੋਂ ਫੜ ਲਿਓ ਸੱਤੂ ਵੀਰੇ, ਤੇ ਜਿਹੜੇ ਨਹੀਂ ਪਾ ਸਕਦੇ ਉਹਨਾਂ ਲਈ ਅਰਦਾਸ ਜ਼ਰੂਰ, ਬਾਬਾ ਮਿਹਰ ਕਰੇ ਸੁਣੇਗਾ। ਪੇ ਆਈਡੀ ਨੰਬਰ ਵੀਰੇ, ਠੀਕ ਹੈ ਵੀਰੇ, ਧੰਨਵਾਦ। ਪੇ ਆਈਡੀ ਅਰਸ਼ ਇੱਕ ਵਾਰ ਫੇਰ ਬੋਲ ਦਈਏ, ਜ਼ੀਰੋ ਚਾਰ ਸੌ ਚੌਵੀ ਜ਼ੀਰੋ ਚਾਰ ਸੌ ਚੌਵੀ ਡੇਢ ਸੌ ਇੱਕ ਸੌ ਬੱਤੀ, ਜ਼ੀਰੋ ਚਾਰ ਸੌ ਚੌਵੀ ਇੱਕ ਸੌ ਪੰਜਾਹ ਇੱਕ ਸੌ ਬੱਤੀ, ਇਹ ਪੇ ਆਈਡੀ ਦਾ ਨੰਬਰ ਹੈ। ਹੱਥ ਜੋੜ ਕੇ ਬੇਨਤੀ ਹੈ ਸਾਰੀ ਸੰਗਤ ਦੇ ਅੱਗੇ, ਹੌਲੀ ਚੱਲ ਪਓ ਥੋੜਾ ਜਿਹਾ ਹੌਲੀ ਵੀਰੇ, ਥੋੜਾ ਜਿਹਾ ਹੌਲੀ ਹੋ ਜਾਓ, ਕਈ ਸਾਡੇ ਵੀ ਰਹਿ ਜਾਂਦੇ ਆ। ਜਿਨ੍ਹਾਂ ਨੇ ਵੀ ਸ਼ਰਧਾ ਦੇ ਮੁਤਾਬਕ ਤੁਹਾਡਾ ਨੰਬਰ ਜ਼ੀਰੋ ਚਾਰ ਸੌ ਚੌਵੀ ਇੱਕ ਸੌ ਪੰਜਾਹ ਇੱਕ ਸੌ ਬੱਤੀ, ਜ਼ੀਰੋ ਫੋਰ ਫਾਈਵ ਜ਼ੀਰੋ ਵਨ ਫਾਈਵ ਜ਼ੀਰੋ ਵਨ ਥ੍ਰੀ ਟੂ, ਇਹ ਪੇ ਆਈਡੀ ਨੰਬਰ ਹੈ ਜੀ। ਜਿਨ੍ਹਾਂ ਨੇ ਵੀ ਕਰਨੀ ਹੈ ਮਦਦ ਜ਼ਰੂਰ ਕਰਿਓ। ਕੋਈ ਨਹੀਂ, ਆਪਾਂ ਯਾਰ ਇੱਕ ਘੰਟਾ ਵੀ ਵੱਧ ਲਾ ਲਿਆ, ਆਪਣੇ ਕੋਲੇ ਤੀਹ ਬੱਤੀ ਡਾਲਰ ਆਪਾਂ ਨੂੰ ਘੰਟੇ ਦੇ ਬਣ ਜਾਂਦੇ। ਇਹ ਸੋਚ ਲਿਓ ਵੀ ਅਸੀਂ ਕੰਮ ਤੇ ਯਾਰ ਜਾਂ ਇੱਕ ਘੰਟਾ ਘੱਟ ਲਾ ਲਿਆ, ਜੇ ਲਾਉਣਾ ਹੋਇਆ ਇੱਕ ਘੰਟਾ ਆਹ ਮੁੰਡੇ ਲਈ ਵੱਧ ਲਾ ਲਿਓ ਯਾਰ, ਇਹਦਾ ਦੋ ਤਿੰਨ ਮਹੀਨੇ ਦਾ ਚਲੋ ਖਰਚਾ ਪਾਣੀ ਪੂਰਾ ਹੋ ਜੇ, ਇਹੀ ਆ। ਕਿਉਂਕਿ ਜੇ ਮੰਨ ਲਓ ਐਡੀ ਤਕੜੀ ਕਬੱਡੀ ਦੇਖਣੀ ਹੋਵੇ ਨਾ ਜੇ ਕੈਨੇਡਾ 'ਚ, ਉੱਥੇ ਵੀਹ ਤੋਂ ਪੱਚੀ ਡਾਲਰ ਟਿਕਟ ਹੁੰਦੀ ਹੈ, ਪਰ ਇਹ ਆਸਟ੍ਰੇਲੀਆ ਦੀ ਖਾਸੀਅਤ ਹੈ ਵੀ ਇੱਥੇ ਤੁਹਾਨੂੰ ਫ੍ਰੀ ਮੇਲੇ ਦੇਖਣ ਨੂੰ ਮਿਲਦੇ ਆ ਤੇ ਤੁਸੀਂ ਆਉਣੇ ਹੋ, ਤੁਹਾਡੇ ਕਰਕੇ ਕਬੱਡੀ ਕਰਾਉਂਦੇ ਆ, ਤੁਹਾਡੇ ਕਰਕੇ ਜੇ ਇਦਾਂ ਦਾ ਕੁਝ ਚਾਂਸ ਹੁੰਦਾ ਤੇ ਜਰੂਰ ਤੁਹਾਡਾ ਧੰਨਵਾਦ ਹੈ, ਤੁਸੀਂ ਨਾਲ ਖੜੇ ਹੋ, ਆਪਾਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹਾਂਜੀ ਮੰਗਟ। ਜ਼ੀਰੋ ਚਾਰ ਸੌ ਪੰਜਾਹ ਡੇਢ ਸੌ ਇੱਕ ਸੌ ਬੱਤੀ ਇਹ ਪੇ I D number ਹੈ। ਸਾਰਿਆਂ ਨੇ ਜਰੂਰ, ਜਿਹੜੇ ਕੈਸ਼ ਨਹੀਂ ਮੇਰੇ ਵੀਰੋ ਦੇ ਸਕਦੇ। ਸਨੀ, ਉਧਰ ਪਿੱਛੇ ਵੀ ਥੋੜਾ ਜਿਹਾ ਉਧਰ ਵੀਰ ਖੜੇ ਆ ਜਿਨ੍ਹਾਂ ਨੇ ਮਾਣ ਕਰਨਾ, ਯੋਗਦਾਨ ਪਾਉਣਾ ਜਿਹੜੇ ਵੀਰਾਂ ਨੇ, ਉਧਰ ਪਿੱਛੇ ਵੀ ਹੋ ਜਾਓ। ਇੱਧਰ ਬਿੰਦੂ, ਇੱਧਰ ਪਿੱਛੇ ਜਾ ਵੜੋ ਵੀਰੇ। ਸਾਰਿਆਂ ਦਾ ਧੰਨਵਾਦ।